Sat Sri ਅਕਾਲ ਦੋਸਤੋ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਗੇ। ਤੇ ਆਪਾਂ ਚੱਲੇ ਆ ਲੇਜ਼ਰ ਮਾਰਨ ਕਰਾਇਆ, ਇਹ ਤੁਹਾਨੂੰ ਵਿਖਾਉਨੇ ਆ। ਤੇ
ठीक है, एक तो लाइक और शेयर ठोक दीजिए, महाकाल का दबा के लाइक और शेयर ठोक दीजिए, पांच हजार लौटे दिख जाना चाहिए।
ਚਾਚੂ ਇਹ ਕੀ ਫਿੱਟ ਕਰਨ ਦਾ ਜੀ?
ਇਹ ਪੁੱਤ ਰਿਸੀਵਰ ਵਾ, ਜਿਹੜਾ ਰੇਂਜ ਖਿੱਚੂਗਾ ਨਾ ਰਗਬੀ ਤੋਂ, ਉਹ ਰਿਸੀਵਰ ਆ।
ਅੱਛਾ, ਤੇ ਜਿਹੜਾ ਉਹ ਮਗਰਾੜ ਤੇ ਲੱਗਦਾ ਹੁੰਦਾ ਉਹ ਕੀ ਹੁੰਦਾ?
ਉਹ ਕੰਟਰੋਲ ਹੁੰਦਾ ਏ।
ਅੱਛਾ,
ਕੰਟਰੋਲ ਲਵਾਂਗੇ, ਉਹ ਫਿੱਟ ਕਰਦੇ ਉਹ ਵਿਖਾਉਂਦੇ ਤੈਨੂੰ।
ਠੀਕ ਆ,
ਇਹ ਇਹਨੇ ਰਗਬੀ ਤੋਂ ਰੇਂਜ ਖਿੱਚਣੀ ਆ, ਇਹਨੇ ਫਿਰ ਉਹ ਦੂਰੋਂ ਤੱਕ ਘੱਲਣਾ ਸਾਰਾ।
ਠੀਕ ਆ। ਦੋਸਤੋ, ਆਪਣਾ ਇੱਕ ਟਰੈਕਟਰ ਗਿਆ ਏ ਛੱਬੀ ਜਨਵਰੀ ਦਾ ਕਰਕੇ ਟਰੈਕਟਰ ਮਾਰਚ ਤੇ, ਤੇ ਇੱਕ ਟਰੈਕਟਰ ਆਪਣਾ ਆਹ ਖਲੋਤਾ ਏ, ਤੁਸੀਂ ਦੇਖ ਸਕਦੇ ਜੇ, ਸਵਰਾਜ ਅੱਠ ਸੌ ਪਚਵੰਜਾ ਓਲਡ ਮਾਡਲ। ਇੱਕ ਟਰੈਕਟਰ ਆਪਣਾ ਖਲੋਤਾ ਏ, ਤੁਸੀਂ ਦੇਖ ਸਕਦੇ ਜੇ, ਇਹ ਵੀ ਓਲਡ ਮਾਡਲ ਹੀ ਆ। ਦੋਸਤੋ, ਇੱਕ ਆਪਣਾ ਆਹ ਟਰੈਕਟਰ ਤੇਲ ਦਾ ਖੂਹ ਪ੍ਰੀਤ, ਇਹ ਚੱਲਿਆ ਏ ਕਿਰਾਏ ਤੇ, ਲੇਜਰ ਵਾਲਾ ਕਿਰਾਇਆ। ਤੇ ਦੋਸਤੋ, ਤੁਸੀਂ ਦੇਖ ਸਕਦੇ ਜੇ ਕੰਟਰੋਲ ਵਾਲਾ ਫਿੱਟ ਦਾ ਕਰਨ ਨਟ ਕੱਢ ਕੇ। ਦੋਸਤੋ, ਤੁਸੀਂ ਦੇਖ ਸਕਦੇ ਜੇ ਇਹਦੇ ਮਗਰ ਲੱਗਦੀਆਂ ਤਾਰਾਂ। ਇਹ ਕਿਰਾਇਆ ਚੈੱਕ ਕਰ ਸਕਦੇ ਜੇ। ਤੇ ਨਾਲੀਆਂ ਨੂਲੀਆਂ ਆਪਾਂ ਲਾ ਲਈਆਂ ਏ। ਦੋਸਤੋ, ਆਪਣਾ ਕੰਟਰੋਲ ਜਿਹੜਾ ਜਿਹਨੂੰ ਕਿਰਾਏ ਨੂੰ ਕੰਟਰੋਲ ਕਰੀਦਾ ਜਿਹਦੇ ਨਾਲ, ਉਹ ਆਪਣਾ ਚੱਲ ਚੁੱਕਿਆ ਹੈ, ਦੇਖ ਸਕਦੇ। ਕਿਰਾਏ ਦਾ ਜਿਹੜਾ ਏ ਸੀਜ਼ਨ ਜ਼ੋਰ ਤੇ ਆ, ਤੇ ਇੱਕ ਕਿਰਾਇਆ ਡਿਆ ਏ ਜਾਣ, ਉਹ ਜਿਹੜਾ ਤੁਸੀਂ ਦੇਖ ਸਕਦੇ ਜੇ। ਦੋਸਤੋ, ਆਪਾਂ ਡੇ ਆ ਚੈੱਕ ਕਰਨ, ਤੇ ਤੁਸੀਂ ਦੇਖ ਸਕਦੇ ਠਾਂ ਠਾਂ ਡਿਆ ਹੋਣ।
ਠੀਕ ਆ,
ਤੇ ਆਪਾਂ ਲਈਆਂ ਤਾਰਾਂ ਲਾ।
ਬਸ ਠੀਕ ਆ।
ਦੋਸਤੋ, ਆਪਣੀ ਜਿਹੜੀ ਦੂਸਰੀ ਬੈਟਰੀ ਕਿਰਾਏ ਦੀ ਛੋਟੀ, ਉਹ ਚਾਰਜ ਨਹੀਂ ਹੋਈ, ਤੇ ਵੱਡੀ ਬੈਟਰੀ ਆਪਾਂ ਲੈ ਲੈ ਜਾਣ ਲੱਗੇ ਟਰੈਕਟਰ ਵਾਲੀ। ਕੰਮ ਪੂਰੇ ਜ਼ੋਰ ਨਾਲ ਡਿਆ ਚੱਲਣ ਕਿਰਾਏ ਦਾ, ਤੁਸੀਂ ਦੇ ਦੇਖ ਸਕਦੇ ਜੇ ਬੈਟਰੀ। ਦੋਸਤੋ, ਤੁਸੀਂ ਦੇਖ ਸਕਦੇ ਨਾਨਕ ਗਰੁੱਪ ਵਾਲਿਆਂ ਦਾ ਇਹ ਕਿਰਾਇਆ। ਤੇ ਪ੍ਰੀਤ ਆਪਣਾ ਟਰੈਕਟਰ, ਦੋਸਤੋ, ਤੁਸੀਂ ਦੇਖ ਸਕਦੇ ਜੇ ਆ ਚੁੱਕੀ ਆ ਤਰਪਾਈ ਤੇ ਇਹ ਲੱਗੂਗੀ ਇੱਥੇ। ਇਹਨੂੰ ਖੋਲ ਕੇ ਇਹਦੇ ਵਿੱਚ ਲੱਗ ਜੂਗੀ। ਤੁਸੀਂ ਦੇਖ ਸਕਦੇ ਜੇ
ਇਹਦੇ ਉੱਤੇ ਹੋਊਗੀ ਰਗਬੀ ਫਿੱਟ।
ਤੇ ਤੇ ਇੱਥੇ ਲੱਗ ਜੂ ਪੈਨ। ਤੇ ਹੁਣ ਇੱਥੇ ਹਿੱਲੂਣਾ ਤਾਂ ਕਰਕੇ ਇੱਥੇ ਸਪੋਰਟ ਦਵਾਂਗੇ।
ਪਹੁੰਚ ਚੁੱਕੇ ਆ ਪੈਲੀ ਦੇ ਵਿੱਚ, ਦੇਖ ਸਕਦੇ ਜੇ ਤੁਸੀਂ ਆ ਇਹ। ਦੋਸਤੋ, ਤੁਸੀਂ ਦੇਖ ਸਕਦੇ ਜੇ ਇੱਥੋਂ ਦਾ ਜਿਹੜਾ ਵਰਕ ਆ ਉਹ ਡਨ ਹੋ ਚੁੱਕਾ ਏ। ਇਹ ਜਿਹੜਾ ਸੀ ਇਹ ਮੇਰੇ ਖਿਆਲ 'ਚ ਤਿੰਨਾਂ ਚੌਹਾਂ ਕਿੱਲਿਆਂ ਦਾ ਘੇਰਾ ਹੋਊਗਾ। ਇਹਦੇ ਦੋ ਘੇਰੇ ਕੀਤੇ ਇਹਨਾਂ ਨੇ, ਆਹ ਘੇਰਾ ਅੱਡ ਕਰਤਾ ਏ, ਆਹ ਘੇਰਾ ਅੱਡ ਕਰਤਾ। ਤੇ ਹੁਣ ਆਪਾਂ ਜਾਂਦੇ ਹਾਂ ਅਗਲੇ ਖੇਤ ਦੇ ਵਿੱਚ, ਇਹਨਾਂ ਦੀ ਦੂਜੀ ਮੋਟਰ ਤੇ, ਉੱਥੇ ਜਾ ਕੇ ਮਿਲਦੇ ਹਾਂ ਫਿਰ। ਬਣੇ ਰਹੋ ਵਲੌਗ ਦੇ ਨਾਲ। ਤੇ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਦੂਜੇ ਖੇਤ ਦੇ ਵਿੱਚ ਤੇ ਹੁਣ ਇਹਦੇ ਚਲਾਉਣੇ ਆ ਲੇਜ਼ਰ। ਇੱਕ ਖੇਤ ਇਹਨਾਂ ਦਾ ਉਹ ਏ, ਇੱਕ ਆ ਏ। ਦੇਖਦੇ ਆ ਜਿੰਨਾ ਨਿਬੜਦਾ ਅੱਜ ਨਿਬੇੜਦੇ ਆ, ਬਾਕੀ ਫਿਰ ਸਵੇਰੇ।
ਤੇ ਦੋਸਤੋ, ਕਿਰਾਇਆ ਵੱਜ ਚੁੱਕਾ ਏ ਆ ਵੀ ਖੇਤ ਦੇ ਵਿੱਚ। ਇੱਥੋਂ ਦਾ ਵੀ ਕੰਮ ਜਿਹੜਾ ਇਹ ਨਿਬੜ ਗਿਆ ਏ ਤੇ ਜਿਹੜਾ ਹੁਣ ਉਹ ਰਹਿ ਗਿਆ ਖੇਤ ਆਹ ਵਾਲਾ ਇਹ ਆ ਤੇ ਕੁਝ ਹੋਰ ਆ ਥਾਂ, ਉਹ ਮਾਰਾਂਗੇ ਹੁਣ ਪੰਜ ਚਾਰ ਦਿਨ ਰੁਕ ਕੇ। ਤੇ ਸਵੇਰੇ ਆਪਾਂ ਚੱਲਾਂਗੇ ਪਿੰਡ ਤੇ ਹੁਣ ਫਿਰ ਵੇਖਾਂਗੇ ਇੱਥੇ ਕਿੱਦਣ ਆਉਣੇ ਬਾਕੀ ਕੰਮ।
ਮਿਲਦੇ ਹਾਂ ਦੋਸਤੋ ਅਗਲੇ ਬਲੌਗ ਦੇ ਵਿੱਚ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ। ਧੰਨਵਾਦ।